ਭਗਵੰਤ ਮਾਨ ਵੱਲੋਂ ਪੰਜਾਬ 'ਚ ਵੱਡਾ ਐਲਾਨ, ਨੌਕਰੀਆਂ, ਤਾਲੀਮੀ ਇਨਕਲਾਬ ਅਤੇ ਕਾਨੂੰਨੀ ਸੁਧਾਰ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ Punjabi real news channel, ਜਿੱਥੇ ਅਸੀਂ ਤੁਹਾਨੂੰ ਦਿੰਦੇ ਹਾਂ ਪੰਜਾਬ ਦੀਆਂ ਸਭ ਤੋਂ ਵੱਡੀਆਂ ਤਾਜ਼ਾ ਅਤੇ ਟ੍ਰੈਂਡਿੰਗ ਖਬਰਾਂ। ਅੱਜ ਦੀ ਇਹ ਖਬਰ ਬਹੁਤ ਵੱਡੀ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਤਿੰਨ ਵੱਡੇ ਐਲਾਨ ਕੀਤੇ ਨੇ, ਜੋ ਹਰ ਪੰਜਾਬੀ ਨੂੰ ਸਿੱਧਾ ਪ੍ਰਭਾਵਿਤ ਕਰਨ ਵਾਲੇ ਨੇ। ਪਹਿਲਾ ਐਲਾਨ, ਪਚਵੰਜਾ ਹਜ਼ਾਰ ਨੌਕਰੀਆਂ। ਭਗਵੰਤ ਮਾਨ ਨੇ ਕੱਲ੍ਹ ਚੰਡੀਗੜ੍ਹ 'ਚ ਇੱਕ ਪੱਤਰਕਾਰ ਸੰਮੇਲਨ ਦੌਰਾਨ ਇਹ ਵੱਡਾ ਐਲਾਨ ਕੀਤਾ ਕਿ ਪੰਜਾਬ ਸਰਕਾਰ ਵੱਲੋਂ ਆਉਣ ਵਾਲੇ ਛੇ ਮਹੀਨਿਆਂ ਵਿੱਚ ਪਚਵੰਜਾ ਹਜ਼ਾਰ ਨਵੀਆਂ ਸਰਕਾਰੀ ਨੌਕਰੀਆਂ ਦਿੱਤੀਆਂ ਜਾਣਗੀਆਂ। ਇਹ ਨੌਕਰੀਆਂ ਵਿਭਿੰਨ ਵਿਭਾਗਾਂ ਵਿੱਚ ਹੋਣਗੀਆਂ: ਸਿੱਖਿਆ ਵਿਭਾਗ, ਸਿਹਤ ਵਿਭਾਗ, ਪੁਲਿਸ ਵਿਭਾਗ, ਪਿੰਡਾਂ ਦੀ ਵਿਕਾਸ ਸਕੀਮ ਅਤੇ ਨਵੇਂ ਉਦਯੋਗਾਂ ਵਿੱਚ। ਮੁੱਖ ਮੰਤਰੀ ਨੇ ਕਿਹਾ ਕਿ ਸਾਡੇ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਲਈ ਇਹ ਸਿਰਫ਼ ਸ਼ੁਰੂਆਤ ਹੈ। ਅਸੀਂ ਨੌਕਰੀਆਂ ਰਾਹੀਂ ਨਸ਼ੇ ਨੂੰ ਜੜ੍ਹ ਤੋਂ ਖ਼ਤਮ ਕਰਾਂਗੇ। ਦੂਜਾ ਐਲਾਨ, ਨਵੇਂ ਸਕੂਲ, ਨਵੀਂ ਸੋਚ। ਮਾਨ ਸਰਕਾਰ ਨੇ ਇੱਕ ਹੋਰ ਵੱਡਾ ਐਲਾਨ ਕੀਤਾ ਕਿ ਪੰਜਾਬ 'ਚ ਪੰਦਰਾਂ ਸੌ ਨਵੇਂ ਸਕੂਲ ਆਫ਼ ਐਮੀਨੈਂਸ ਬਣਾਏ ਜਾਣਗੇ, ਜਿੱਥੇ digital classrooms, English medium syllabus, robotics ਅਤੇ ਏਆਈ ਨਵੀਂ ਸਿਖਲਾਈ ਮਾਡਲ ਲਾਗੂ ਹੋਵੇਗਾ। ਇਹ ਮਾਡਲ ਦਿੱਲੀ ਦੇ ਸਕੂਲਾਂ ਦੀ ਤਰ੍ਹਾਂ ਹੋਵੇਗਾ, ਜਿੱਥੇ ਪ੍ਰੈਕਟੀਕਲ ਸਿੱਖਿਆ, ਪੰਜਾਬੀ ਸੰਸਕਾਰ ਅਤੇ ਆਧੁਨਿਕ ਟੈਕਨੋਲੋਜੀ ਦਾ ਮਿਲਾਪ ਕੀਤਾ ਜਾਵੇਗਾ। ਮੁੱਖ ਮੰਤਰੀ ਨੇ ਕਿਹਾ ਕਿ ਸਾਡਾ ਬੱਚਾ ਵੀ ਹੁਣ ਆਈਟੀਆਈ ਅਤੇ ਆਈਆਈਐਮ ਦੀ ਤਿਆਰੀ ਕਰੇਗਾ। ਪੰਜਾਬ ਵੀ ਹੁਣ ਦੁਨੀਆ ਦੇ ਨਕਸ਼ੇ 'ਤੇ ਚਮਕਣਗੇ। ਤੀਜਾ ਐਲਾਨ, ਨਵੇਂ ਕਾਨੂੰਨ, ਠੇਕੇਦਾਰੀ ਰਾਜ ਖ਼ਤਮ। ਮਾਨ ਸਰਕਾਰ ਨੇ ਪੰਜਾਬ 'ਚ ਨਵਾਂ ਕਾਨੂੰਨ ਲਿਆਂਦਾ ਹੈ, ਜੋ ਠੇਕੇਦਾਰੀ ਰਾਜ ਨੂੰ ਖ਼ਤਮ ਕਰੇਗਾ। ਸਰਕਾਰੀ ਕੰਮਾਂ ਦੀ ਨਿਵੇਦਨ ਪ੍ਰਕਿਰਿਆ 'ਚ ਪਾਰਦਰਸ਼ਿਤਾ, ਘੋਟਾਲਿਆਂ ਤੇ ਕਮਿਸ਼ਨਖੋਰੀ ਖ਼ਤਮ, ਠੇਕੇਦਾਰਾਂ ਵੱਲੋਂ ਦਬਦਬੇ ਦੀ ਰੋਕਥਾਮ। ਇਹ ਕਾਨੂੰਨ ਹੁਣ ਪੰਜਾਬ ਵਿਧਾਨ ਸਭਾ 'ਚ ਪੇਸ਼ ਹੋਇਆ ਹੈ ਅਤੇ ਇਸਨੂੰ ਪਾਸ ਕਰਵਾ ਕੇ ਜਲਦੀ ਲਾਗੂ ਕੀਤਾ ਜਾਵੇਗਾ। ਲੋਕਾਂ ਦੀ ਪ੍ਰਤੀਕਿਰਿਆ। ਸੀਐਮ ਮਾਨ ਦੇ ਇਹਨਾਂ ਐਲਾਨਾਂ ਤੋਂ ਬਾਅਦ ਲੋਕਾਂ 'ਚ ਮਿਲਿਆ-ਜੁਲਿਆ ਰੁਝਾਨ ਵੇਖਣ ਨੂੰ ਮਿਲ ਰਿਹਾ ਹੈ। ਨੌਜਵਾਨ ਖੁਸ਼, ਕਿਉਂਕਿ ਨੌਕਰੀਆਂ ਮਿਲਣ ਦੀ ਆਸ ਬਣੀ। ਅਧਿਆਪਕ ਤੇ ਮਾਪੇ ਵੀ ਖੁਸ਼, ਕਿਉਂਕਿ ਨਵੇਂ ਸਕੂਲ ਵੀ ਮਿਆਰੀ ਬਣਨਗੇ। ਪਰ ਕਈ ਠੇਕੇਦਾਰ ਤੇ ਘੁਸਖੋਰ ਅਧਿਕਾਰੀ ਪਰੇਸ਼ਾਨ, ਕਿਉਂਕਿ ਠੇਕੇਦਾਰੀ ਰਾਜ ਖ਼ਤਮ ਹੋਣ ਵਾਲਾ ਹੈ। ਵਿਪੱਖ ਦੀ ਪ੍ਰਤੀਕਿਰਿਆ। ਆਮ ਆਦਮੀ ਪਾਰਟੀ ਦੇ ਐਲਾਨਾਂ 'ਤੇ ਕਾਂਗਰਸ ਤੇ ਅਕਾਲੀ ਦਲ ਨੇ ਤਿੱਖੀ ਟਿੱਪਣੀ ਕੀਤੀ ਕਿ ਕਾਂਗਰਸ ਨੇ ਕੀ ਕਿਹਾ?
ਇਹ ਸਾਰੇ ਐਲਾਨ ਚੋਣਾਂ ਦੇ ਲਾਲਚ ਹਿੱਸੇ ਹਨ। ਇਹਨਾਂ ਵਿੱਚ ਅਸਲੀਅਤ ਘੱਟ ਤੇ ਸਿਆਸੀ ਡਰਾਮਾ ਵੱਧ ਹੈ। ਅਕਾਲੀ ਦਲ ਨੇ ਵੀ ਪੁੱਛਿਆ, ਮਾਨ ਸਾਹਿਬ, ਤੁਸੀਂ ਦੋ ਸਾਲ ਪਹਿਲਾਂ ਵੀ ਨੌਕਰੀਆਂ ਦੇ ਐਲਾਨ ਕੀਤੇ ਸੀ, ਉਹ ਕਿੱਥੇ ਗਈਆਂ? ਅੰਕੜਿਆਂ ਨਾਲ ਅਸਲ ਤਸਵੀਰ। ਮਾਨ ਸਰਕਾਰ ਨੇ ਦੱਸਿਆ ਕਿ ਇਹਨਾਂ ਪਚਵੰਜਾ ਹਜ਼ਾਰ ਨੌਕਰੀਆਂ ਵਿੱਚੋਂ ਪੰਦਰਾਂ ਹਜ਼ਾਰ ਸਿੱਖਿਆ ਵਿਭਾਗ, ਦਸ ਹਜ਼ਾਰ ਸਿਹਤ ਵਿਭਾਗ, ਬਾਰਾਂ ਹਜ਼ਾਰ ਪੁਲਿਸ ਵਿਭਾਗ, ਅੱਠ ਹਜ਼ਾਰ ਪੰਚਾਇਤੀ ਅਤੇ ਰੂਰਲ ਵਿਕਾਸ, ਦਸ ਹਜ਼ਾਰ ਹੋਰ ਡਿਪਾਰਟਮੈਂਟ। ਸਾਡੇ ਅਸਾਮੀਆਂ ਲਈ ਆਨਲਾਈਨ ਭਰਤੀ ਕੀਤੀ ਜਾਵੇਗੀ। ਕੋਈ ਵੀ ਰਿਸ਼ਵਤ, ਕੋਈ ਘੂਸ ਨਾ ਲੈਣ ਦੀ ਗਰੰਟੀ ਦਿੱਤੀ ਜਾਵੇਗੀ। ਪੰਜਾਬ ਡਾਇਸਪੋਰਾ ਦੀ ਉਮੀਦ। ਦੁਬਈ, ਕੈਨੇਡਾ, ਆਸਟ੍ਰੇਲੀਆ ਵਿੱਚ ਰਹਿੰਦੇ ਪੰਜਾਬੀਆਂ ਨੇ ਵੀ ਭਗਵੰਤ ਮਾਨ ਦੇ ਐਲਾਨਾਂ ਦੀ ਸਰਾਹਨਾ ਕੀਤੀ ਹੈ। ਉਹ ਕਹਿੰਦੇ ਨੇ ਕਿ ਪੰਜਾਬ 'ਚ ਵਾਪਸ ਆ ਕੇ ਕੰਮ ਕਰਨ ਦੀ ਆਸ ਬਣੀ ਹੈ। ਅਖੀਰ ਵਿੱਚ ਕੀ ਇਹ ਬਦਲਾਅ ਆਉਣਗੇ ਜਾਂ ਫਿਰ ਐਲਾਨ ਹੀ ਰਹਿਣਗੇ? ਹੁਣ ਇਹ ਵੇਖਣਾ ਦਿਲਚਸਪ ਹੋਵੇਗਾ ਕਿ ਭਗਵੰਤ ਮਾਨ ਸੱਚਮੁੱਚ ਇਹਨਾਂ ਤਿੰਨ ਵੱਡੇ ਐਲਾਨਾਂ ਨੂੰ ਜ਼ਮੀਨ 'ਤੇ ਲਾਗੂ ਕਰ ਸਕਣਗੇ ਜਾਂ ਇਹ ਵੀ ਪਿਛਲੇ ਵਾਅਦੇ ਵਾਂਗ ਸਿਰਫ਼ ਕਾਗਜ਼ੀ ਹੀ ਰਹਿ ਜਾਣਗੇ। ਇਹ ਸੀ ਅੱਜ ਦੀ ਤਾਜ਼ਾ ਤੇ ਵੱਡੀ ਖ਼ਬਰ, ਭਗਵੰਤ ਮਾਨ ਦੇ ਤਿੰਨ ਐਲਾਨ, ਨੌਕਰੀਆਂ, ਨਵੇਂ ਸਕੂਲ ਅਤੇ ਨਵਾਂ ਕਾਨੂੰਨ। ਕਮੈਂਟ ਕਰਕੇ ਦੱਸੋ ਤੁਸੀਂ ਕੀ ਸੋਚਦੇ ਹੋ, ਕੀ ਤੁਹਾਨੂੰ ਲੱਗਦਾ ਹੈ ਕਿ ਇਹ ਐਲਾਨ ਹਕੀਕਤ ਵਿੱਚ ਬਣਨਗੇ ਜਾਂ ਨਹੀਂ? ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਇਹ ਵੀਡੀਓ ਸਿਰਫ ਤੁਹਾਡੀ ਜਾਣਕਾਰੀ ਲਈ ਸੀ, ਅਸੀਂ ਕਿਸੇ ਨੂੰ ਵੀ ਠੇਸ ਪਹੁੰਚਾਉਣਾ ਨਹੀਂ ਚਾਹੁੰਦੇ।